ਪਰ ਇਹ ਵੀ ਕਬੂਲ ਕਰ ਲੋ ਸੂਰਜ ਨੂੰ ਗ੍ਰਹਿਣ ਲੱਗਦਾ ਹੈ ਸੂਰਜ ਨੂੰ ਗ੍ਰਹਿਣ ਲੱਗਦਾ ਹੈ ਵਿਸ਼ਾ ਵਿੱਚ ਤੁਹਾਡੇ ਸਾਹਮਣੇ ਛੇੜਣਾ ਨਹੀਂ ਸੀ ਪਤਾ ਨਹੀਂ ਇੱਥੇ ਬੈਠੇ ਹਨ ਧੰਨ ਗੁਰਗ੍ਰੰਥ ਸਾਹਿਬ ਨੇ ਖਿਆਲ ਦੇ ਇਹ ਸੂਰਜ ਵੀ ਬੇਦਾਗ ਨਹੀਂ ਹੈ ਨੂੰ ਗ੍ਰਹਿਣ ਲੱਗਦਾ ਲੱਗਦਾ ਨਿਰਲੇਪ ਹੈ ਪਰਮਾਤਮਾ ਨਿਰਲੇਪ ਹੈ ਜੀਵਾਤਮਾ ਕਪੂਲ ਕਲਪਨਾ ਹੈ ਤਾਂ ਫਿਰ ਮਾਹਵਾਂ ਮਾਰ ਗਿਆਂ ਉਹਨਾਂ ਉਹਨਾਂ ਮੰਦਰਾਂ ਨੂੰ ਉਹਨਾਂ ਨੇ ਜਨਮ ਦਿੱਤਾ ਜਿੱਥੇ ਸ਼ਰਾਬ ਆਮ ਚਲਦੀ ਸੀ ਮਾਸ ਆਮ ਚਲਦਾ ਸੀ ਦੇਵਦਾਸੀਆਂ ਦੀ ਬਰਮਾਰ ਹੋ ਗਈ ਦੁਰਾਚਾਰ ਆਮ ਚਲਦਾ ਸੀ ਕਹਿੰਦਾ ਜੋ ਕੁਝ ਮਨ ਮੰਨਦਾ ਮੰਗਦਾ ਕਰੋ ਮੰਦਰ ਦੇ ਚ ਕਰੋ ਆਕੇ ਆਖੋ ਐਲਾਨੀਆਂ ਪ੍ਰਗਟ ਕਰ ਸਕੋ ਜੀਵਨ ਦੇ ਮੰਦਰ ਦੇਚ ਇਹ ਹੀ ਕੁਛ ਹੈ ਇਹੇ ਚ ਹੋਰ ਕੁਛ ਵੀ ਨਹੀਂ ਜੋ ਜੀਵਨ ਦੇ ਮੰਦਰ ਦੇਚ ਹੈ ਅਸੀਂ ਬਾਹਰ ਮੰਦਰਾਂ ਦੇਚ ਪਰਗਟ ਕਰਕੇ ਦੱਸ ਰਹੇ ਹਾਂ ਇਹ ਹੀ ਕੁਛ ਹੈ ਇਹ ਹੀ ਕੁਛ ਹੈ ਖਜੂਰਾਹ ਦੇ ਮੰਦਰ ਕੋ ਨਾਰਕ ਦੇ ਮੰਦਰ ਕਾਮ ਦੇ ਮੰਦਰ ਬੜੇ ਵਿੱਚੋਂ ਕੋਈ ਗਏ ਹੁੰਛੇ ਖਜੁਰਾਹ ਇੱਕ ਛੋਟਾ ਜਿਹਾ ਕਸਬਾ ਹੈ ਮੱਧੇ ਬਾਰੰਦ ਜਾਂਸੀ ਤੋਂ ਕੋਈ 100 ਮੀਲ ਦੀ ਦੂਰੀ ਤੇ ਹੋਵੇ ਖਜੁਰਾਹ ਦੇ ਨੇੜੇ ਮਹੋਬਾ ਮੈਨੂੰ ਸਾਲ ਵਿੱਚ ਇੱਕ ਦਫਾ ਜਾਂ ਕਈ ਦਫਾ ਦੋ ਸਾਲਾਂ 'ਚ ਇੱਕ ਦਫਾ ਉੱਥੇ ਜਾਣਾ ਹੁੰਦਾ ਉੱਥੇ 50-60 ਘਰ ਸਿੰਘਾਂ ਦੇ ਰਹਿੰਦੇ ਨੇ ਗੁਰਮਤ ਸਮਾਗਮ ਕਰਦੇ ਨੇ 2-4 ਜਥਿਆਂ ਨੂੰ ਨਾਲ ਲੈ ਕੇ ਦਾਸ ਜਾਂਦੇ। ਤੋਂ ਮੈਂ ਤੁ ਖਜੂਰਾਹ 에어ਪੋਰਟ ਤੇ ਉਤਰ ਜਾਣਾ ਮੈਨੂੰ ਲੈ ਜਾਂਦੇ ਨਾ ਤੋਂ 20 ਮਿੰਟ। 3000 ਆਬਾਦੀ ਦਾ ਇਹ ਕਸਬਾ ਹੈ। ਖਜੂਰਾਹ ਬੜੀ ਸੁੰਦਰ 에어ਪੋਰਟ ਹੈ ਜਦ ਕੇ ਵੱਡੇ ਵੱਡੇ ਸ਼ਹਿਰਾਂ ਚ ਵੀ ਨਹੀਂ ਹੈ। फाइव स्टार होटल ने होते, छोटे छोटे दर्जन ने चार प्लेन रोज़ बॉम्बे कलकत्ता दिल्ली तो भरे हो जाते अपडाउन कर दी डेली सर्विस सौ सवा सौ बचा बसा टूरिस्ट बसा रोज पहुंचती दें ਸੈਕ੍ਰੇਟ ਟੈਕਸੀਆਂ ਰੋਜ਼ ਪਹੁੰਚਦੀਆਂ ਨੇ ਇਹ ਦੇਖਣ ਖਜੂਰਾਹ ਦੇ ਮੰਦਰ ਖਜੂਰਾਹ ਦੇ ਮੰਦਰ ਕੋਈ 3-400 ਏਕੜ ਦੇ ਵਿੱਚ 18 ਮੰਦਰ ਬਣੇ ਨੇ ਕਾਮ ਦੇ ਮੰਦ ਕਾਮ ਦੇ ਚਿੱਤਰ ਕਾਮ ਦੀਆਂ ਮੂਰਤੀਆਂ ਰਾਮ ਦੇ ਮੰਦਰ ਨਹੀਂ ਨੇ ਕਾਮ ਮੰਦਰ ਪਰ ਉਹਨਾਂ ਨੂੰ ਮੰਦਰ ਆਖਿਆ ਜਾਂਦਾ ਵામ ਮਾਰਗੀਆਂ ਕੋਲ ਤਰਕ ਸੀ ਅਗਰ ਜੀਵਨ ਮੰਦਰ ਹੈ ਹਰੀ ਮੰਦਰ ਹੈ ਇਸ ਮੰਦਰ ਦੇ ਚ ਕਾਮ ਤੋਂ ਬਿਨਾ ਹੋਰ ਕੁਝ ਵੀ ਨਹੀਂ ਕੁਝ ਵੀ ਨਹੀਂ ਦੋਸੀ ਬਾਹਰ ਕਾਮ ਦੇ ਮੰਦਰ ਬਣਾਏ ਬਣਾਏ ਦੇਵਦਾਸੀਆਂ ਦੀ ਪ੍ਰਥਾ ਇੱਥੋਂ ਚੱਲੀ। ਭੈਰੋ ਗਾਲ ਦਾ ਮੰਦਿਰ ਉਜੈਨ ਦਾ ਸਾਰਾ ਦਿਨ ਪ੍ਰਸ਼ਾਦ ਪਤਾ ਕਿਸ ਦਾ ਮਿਲਦਾ ਹੈ ਸ਼ਰਾਬ ਦਾ। ਸਾਰਾ ਦਿਨ ਚੜਦੀ ਕੀ ਉੱਥੇ ਸ਼ਰਾਬ। ਜਿਵੇਂ ਦਰਬਾਰ ਸਾਹਿਬ ਸੀਸਗੰਜ ਸਾਰਾ ਦਿਨ ਕੜਾ ਪ੍ਰਸ਼ਾਦ ਚੜਦਾ ਉੱਥੇ ਸ਼ਰਾਬ ਜੁੜਦੀ। ਸ਼ਰਾਬ ਦੀ ਬੋਤਲ ਲੈ ਕੇ ਜਾਣਾ ਪੈਂਦਾ। ਮੈਂ ਕੋਈ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ ਕਰ ਰਿਹਾ ਅੱਜ ਦੀ ਗੱਲ ਹੈ। ਉਹਨੂੰ ਵੀ ਹੈ ਜੀ ਕਾਲੀ ਦਾ ਮੰਦਿਰ ਕਲਕੱਤੇ ਦਾ ਕੁਮੁਖਿਆ ਦੇਵੀ ਦਾ ਮੰਦਿਰ ਗੁਹਾਟੀ ਦਾ ਮਾਸ ਦਾ ਪ੍ਰਸ਼ਾਦ ਮਿਲਦਾ ਮਾਸ ਸਵੇਰੇ ਸੰਡੇ ਬੱਕਰੇ ਕਟੇ ਜਾਂਦੇ ਨੇ ਖੂਨ ਦਾ ਤਿਲਕ ਲੱਗਦਾ ਹੈ ਦਰਵਾਜ਼ੇ ਨੂੰ ਮੰਦਿਰ ਦਾ ਦਰਵਾਜ਼ਾ ਖੁੱਲਦਾ ਹੈ ਮੂਰਤੀਆਂ ਨੂੰ ਤਿਲਕ ਲੱਗਦਾ ਹੈ ਆਏ ਹੋਏ ਸ਼ਰਧਾਲੂਆਂ ਨੂੰ ਵੀ ਖੂਨ ਦਾ ਹੀ ਤਿਲਕ ਲਾਂਦੇ ਇਹ ਅਜੇ ਕੁਝ ਥੋੜੇ ਜਿਹਾਂ ਅਸਥਾਨ ਮੌਜੂਦ ਹੈ ਕਿਸੇ ਵਕਤ ਮਹਾਤਮਾ ਗਾਂਧੀ ਨੇ ਕਹਿ ਦਿੱਤਾ ਸੀ ਖਜੂਰਾਹ ਦੇ ਮੰਦਰ ਇਹਨਾਂ ਨੂੰ ਮਿੱਟੀ ਨਾਲ ਦਬ ਦੇ ਇਹ ਸਾਡੀ ਅਸ਼ਲੀਲਤਾ ਨੂੰ ਪ੍ਰਗਟ ਕਰਦੇ ਸਾਡੀ ਅਸੱਭੇਤਾ ਨੂੰ ਪ੍ਰਗਟ ਕਰਦੇ ਸੜੀ ਹੋਂਦ ਠੀਕ ਨਹੀਂ ਪਿਆ ਪ੍ਰਗਟ ਕਰਦੇ ਦਬਬ ਦੇ ਇਸ ਵਾਸਤੇ ਕਿਆ ਸੀ ਉੱਥੇ ਜਿੰਨਾ ਟੂਰਿਸਟ ਜਾਂਦਾ ਹੈ 80% ਦੀ ਫੋਰਨਰ ਹੈ ਯੂਰਪ ਦੇ ਲੋਗ ਨੇ ਅਮਰੀਕਾ ਕੈਨੇਡਾ ਕੁਝ ਏਸ਼ੀਆ ਦੇ ਮਲਕਾਂ ਫੋਰਨਰ ਪਹੁੰਚਦੇ ਨੇ ਬੜੀ ਤਾਉਦਾਦ ਦੇ ਚਮਾਗੇ ਉਸ ਤਰ੍ਹਾਂ ਦਾ ਮੰਦਿਰ ਕੋਨਾਰਕ ਦੇ ਚ ਹੈ ਉੜੀਸਾ ਕਾਮਦਾ ਉਸਰੰ ਦੇ ਕੁਛ ਮੰਦਰ ਤਮਲਨਾਡ ਦੇ ਚ ਇਹ ਮਹਾਤਮਾ ਗਾਂਧੀ ਨੇ ਕਿਹਾ ਸੀ ਦਬਦ ਸਾਡੀ ਅਸੱਭਿਤਾ ਪ੍ਰਗਟ ਕਰਦੇ ਨੇ ਸਾਡੀ ਅਸ਼ਲੀਨਤਾ ਪ੍ਰਗਟ ਕਰਦੇ ਨੇ ਪਰ ਤਾਰਕਿਕ ਲੋਕਾਂ ਨੂੰ ਇਹ ਕੋਈ ਜਵਾਬ ਨਹੀਂ ਉਹਨਾਂ ਨੇ ਕਿਹਾ ਜੇ ਜੀਵਨ ਨੂੰ ਤੁਸੀਂ ਮੰਦਰ ਕਹਿੰਦੇ ਹੋ ਤੇ ਸਮੁੰਦਰ ਵਿੱਚ ਇਸ ਤੋਂ ਬਿਨਾ ਹੋਰ ਕੀ ਹੈ ਜਬਾਨ ਰਸ ਮੰਗਦੀ ਏ ਅੱਖਾਂ ਰਸ ਮੰਗਦੀਆਂ ਨੇ ਕੰਨ ਰਸ ਮੰਗਦੇ ਨਾਸਕਾ ਰਸ ਮੰਗਦੀ ਏ ਖਲੜੀ ਰਸਵਣ ਮੰਗਦੀ ਏ ਤੇ ਪ੍ਰਕਿਰਤੀ ਨੇ ਇਹ ਰਸ ਬਣਾਏ ਹੋਏ ਨੇ ਕਿਉਂ ਬਣਾਏ ਨੇ ਬਣਾਏ ਨੇ ਰਸ ਲੈਣ ਵਾਸਤੇ ਜੀਵਨ ਮੰਦਰੇ ਮੰਦਰ ਵਿੱਚ ਇਹੀ ਕੁਛ ਹੈ ਇੰਦਰੀਆਂ ਦਾ ਰਸ ਅਸੀਂ ਇਹੀ ਪ੍ਰੇਰਨਾ ਦਿੰਦੇ ਆਂ ਜੀਵਨ ਦੀ ਮਹਾਂਤ ਹੈ ਇਥੇ ਬੜਾ ਪਰਬਲ ਇੰਦਰੀਆਂ ਦਾ ਰਸ ਹੈ ਅੱਖਾਂ ਦਾ ਰਸ ਕੰਨਾਂ ਦਾ ਰਸ ਨਾਸਕਾ ਦਾ ਰਸ ਰਸਨਾ ਦਾ ਰਸ ਹਲੜੀ ਦਾ ਰਸ ਕੋਈ ਰਸ ਮੁਕਦੇ ਮਹਾਰਸ ਮੈਂ ਤੁਹਾਨੂੰ ਸੀਮਾ ਵਿੱਚ ਸੁਣਾ ਰਿਹਾ ਕਿਉਂਕਿ ਸਿੱਖ ਸਮਾਜ ਵਿੱਚ ਇਤਨੀ ਗੱਲ ਖੁੱਲੀ ਹੁੰਦੀ ਔਰ ਜੋ ਪ੍ਰਗਟ ਰੂਪ ਦੇ ਸੰਸਾਰ ਦੇ ਵਿੱਚ ਮੌਜੂਦ ਹੈ ਤੇ ਵੰਮ ਮਾਰਗੀਆਂ ਨੇ ਆਖਿਆ ਉਹਦੀਆਂ ਲਹਿਰਾਂ ਉਸ ਦਾ ਸੂਖਸ਼ਮ ਅਸਰ ਤੇ ਮੌਜੂਦ ਹੈ ਅੱਧੇ ਤੋਂ ਜ਼ਿਆਦਾ ਪੰਜਾਬ ਜੋ ਪਤਿਤ ਹੋ ਗਿਆ ਨੌਜਵਾਨ ਉਹ ਵੀ ਇਹੀ ਤਰ੍ਹਾਂ ਬੇਸ਼ਕ ਚੰਗਿਆਂ ਚੰਗਿਆਂ ਨਾਲ ਮੇਰੀ ਗੱਲ ਹੋਈ ਹੈ ਜੋ ਬਹੁਤ ਸਿਆਣੇ ਨੇ ਟੀਕਸ਼ਨ ਬੁੱਧੀ ਰੱਖਦੇ ਨੇ ਇਹ ਹੀ ਕੁਝ ਕਹਿੰਦੇ ਇਤਨਾ ਜੋ ਰਸ ਇੰਦਰੀਆਂ ਦਾ ਪ੍ਰਭੂ ਨੇ ਬਣਾਇਆ ਕਿਸ ਵਾਸਤੇ ਬਣਾਇਆ ਚਲੋ ਮੰਨ ਲੈਨੇ ਆਂ ਪਰਮਾਤਮਾ ਇਹ ਜੀਵਨ ਮੰਦਰ ਹੈ ਔਰ ਰਸ ਹੈ ਤੋ ਰਸ ਫਿਰ ਅੱਖਾਂ ਦਾ ਹੈ ਕੰਨਾਂ ਦਾ ਹੈ ਨਾਸਿਕਾ ਦਾ ਹੈ ਖਲੜੀ ਦਾ ਹੈ ਰਸਨਾ ਦਾ ਹੈ ਔਰ ਕੀ ਹੈ ਇੰਦਰੀਆਂ ਦੇ ਰਸ ਨੂੰ ਹੀ ਕਾਮ ਰਸ ਕਹਿੰਦੇ ਨੇ ਤੋ ਕਹਿੰਦੇ ਨੇ ਇਹ ਮੰਦਰ ਕਾਮ ਰਸ ਦਾ ਹੈ ਆਵੇਂ ਕਹੀ ਜਾ ਰਹੇ ਨ ਭਗਤ RAM ਰਸ ਦਾ ਮੰਦਰ ਹੈ RAM ਦਾ ਮੰਦਰ ਹੈ ਉਹ ਕਹਿੰਦੇ ਨਹੀਂ ਕਾਮਨਾ ਉਹਨਾਂ ਨੇ ਜ਼ਮੀਨ ਦੋਤੇ ਫਿਰ ਕਾਮ ਦੇ ਮੰਦਰ ਬਣਾ ਅਜੇ ਵੀ ਮੌਜੂਦ ਨੇ ਬੜੇ ਉੱਚੇ ਉੱਚੇ ਮੰਦਰ ਕਾਮ ਦੇ ਮੰਦਰ ਚੋਂ ਕਿ ਮੈਂ ਵੇਲੇ ਸਮੇਂ ਜਦ ਕਦੇ ਮੈਨੂੰ ਮਿਲ ਜਾਏ ਵਕ ਵਕ ਧਰਮਾਂ ਦੀ ਸਟੱਡੀ ਕਰਦਾ ਰਹਿਣਾ ਮੈਂ ਉਹਨਾਂ ਦੇ ਧਰਮ ਗ੍ਰੰਥ ਪੜਦਾ ਰਹਿਣਾ ਵਾਂ ਮਾਰਗਿਆਂ ਦੀ ਮੈਂ ਮੈਸਟਰ ਡੀ ਕੀਤੀ ਸਿਰ ਸੜੀ ਨਾ ਕੀਤੀ ਮੈਂ ਉੱਥੇ ਪਹੁੰਚਿਆ ਕੋਨਾ ਖਜੂਰਾਹ ਮੈਂ ਗਿਆ ਆਪਣੇ ਪੂਰੇ ਨਾਲ ਸਾਥੀਆਂ ਨਾਲ ਮੈਂ ਕੋਨਾਰਕ ਵੀ ਗਿਆ ਭੁਵੇਂਸ਼ਵਰ ਵਿੱਚ ਕਟਕ ਦੀ ਸਾਡਾ ਆਪਰਾਮ ਸੀ ਤੇ ਮੈਂ ਖਣ ਕੋਨਾਰਕ ਨੇੜੇ ਹੋ ਗਿਆ ਕਾਮ ਦੇ ਮੰਦਰ ਇੰਦਰੀਆਂ ਦੇ ਰਸ ਦੇ ਮੰਦਰ ਅੱਜ ਵੀ ਪ੍ਰਸ਼ਾਦ ਮਿਲੇਗਾ ਸ਼ਰਾਬ ਦਾ ਮਾਸ ਦਾ ਅੱਜ ਵੀ ਬੇਸ਼ਤਰ ਮੰਦਰਾਂ ਦੇ ਵਿੱਚ ਦੇਵਦਾਸੀਆਂ ਮੌਜੂਦ ਨੇ ਜਿਹਨੂੰ ਅਸੀਂ ਗਨਕਾ ਕਹਿ ਸਕਦੇ ਹਾਂ ਵੈਸ਼ੀਆ ਕਹਿੰਦੇ ਐਂਟੀ ਰਾਮਾ राव ਆਂਧਰਾ ਪ੍ਰਦੇਸ਼ ਦੇ ਹੋ ਗੁਜ਼ਰੇ ਮਰਹੂਮ ਚੀਫ ਮਿਨਿਸਟਰ ਉਹਨਾਂ ਨੇ ਕਾਨੂੰਨ